ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂਆਂ ਚੋਂ ਮੱਝ ਸੇਲ ਕਰਦਾ। ਸ਼ੌਂਕੀਆ ਤੌਰ ਤੇ ਬਾਪੂ ਪਸ਼ੂ ਰੱਖਦਾ, ਬਹੁਤ ਸੋਹਣੀਆਂ ਮੱਝਾਂ ਵਾ, ਕੱਦ ਕਾਠ ਦੀਆਂ ਕਹਿ ਲਈਏ ਬਾਈ, ਸੋਹਣੀਆਂ ਬਰੀਡ ਵਾਲੀਆਂ ਰੱਖਦਾ ਮੱਝਾਂ ਜਾਂ ਝੋਟੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਨਾਲ ਗੱਲਬਾਤ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਹਾਂ, ਠੀਕ ਆ ਜੀ।
ਬਾਪੂ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਰਮੰਦਰ ਸਿੰਘ ਨਾਂ ਹੈ ਜੀ, ਜਵੰਦਾ।
ਪਿੰਡ ਭਾਈ ਰੂਪਾ।
ਪਿੰਡ ਭਾਈ ਰੂਪਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਨੇੜੇ ਬਾਪੂ ਪਿੰਡ ਆਪਾਂ ਨੂੰ ਕਿਹੜੇ ਰਹਿ ਜਾਂਦੇ ਆ?
ਹਾਂਜੀ?
ਨੇੜੇ ਦੇ ਪਿੰਡ।
ਨੇੜੇ ਦੇ ਗੁੰਮਟੀ।
ਗੁੰਮਟੀ, ਸੇਲਬਰਾ, ਇਧਰੋਂ ਦੁੱਲੇਵਾਲ ਵੀ ਆ ਗਿਆ ਤੇ ਸਲਾਬਤਪੁਰਾ ਵੀ ਨੇੜੇ ਹੀ ਆ।
ਸਲਾਬਤਪੁਰਾ ਵੀ।
ਵਿਚਾਲੇ ਜੇ ਪਿੰਡ ਆ ਜਾਂਦਾ ਬਾਈ, ਇਧਰੋਂ ਆਉਂਗੇ ਤਾਂ ਭਗਤਾ ਭਾਈ ਕਾ ਵੀ ਨੇੜੇ ਹੀ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਪੂ ਆਪਣਾ।
94657 47909।
ਇਹ ਬਾਪੂ ਦਾ ਬਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਬਾਪੂ, ਜਿਹੜੀ ਇਹ ਮੱਝ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਘਰ ਦੀ ਮੱਝ ਹੈ ਜੀ।
ਕਿਹੜਾ ਸੂਆ ਸੂੰਦੀ ਹੈ?
ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਪੂ?
ਹਜੇ ਤਾਂ 8 ਦਿਨ ਰਹਿੰਦੇ ਆ ਜੀ।
8 ਦਿਨਾਂ ਦੀ ਕੱਚੀ ਹੈ।
ਹਾਂ।
ਠੀਕ ਆ। ਕਿੰਨਾ ਇਹਨੇ ਦੁੱਧ ਚਵਾਇਆ ਪਿਛਲੇ ਸੂਏ?
ਦੁੱਧ 16.5, 17 ਕਿਲੋ ਦਿੱਤਾ ਜੀ।
ਠੀਕ ਆ। ਤੇ ਟੀਕੇ ਬਾਰੇ ਪਤਾ ਜਿਹੜਾ ਇਹਦੇ ਹੁਣ ਭਰਾਇਆ ਵਾ?
ਟੀਕਾ ਤਾਂ ਜੀ ਆਮ ਹੀ ਆਪਦੇ ਵਾਲੀ ਚੰਗਾ ਕਰਕੇ ਭਰਾਉਂਦੇ ਆ।
ਵੀ ਟੀਕਾ ਚੰਗਾ ਹੀ ਭਰਾਇਆ ਵਾ ਗਾ।
ਹਾਂ।
ਠੀਕ ਆ, ਊਂ ਐ ਨਹੀਂ ਪਤਾ ਵੀ ਕਿਹੜੇ ਆਗਾ।
ਹਾਂ, ਹਾਂ।
ਠੀਕ ਆ ਬਾਪੂ। ਤੇ ਊਂ ਚੋਣ ਚਵਾ ਕਿਵੇਂ ਦਾ ਸੀ ਇਹਦਾ?
ਵਧੀਆ ਚੋਣ ਚਵਾ ਜੀ।
ਕਿੰਨਾ ਕੁ ਟਾਈਮ ਦੁੱਧ ਦਿੰਦੀ ਆ?
ਦੁੱਧ ਦਿੰਦੀ ਆ, ਗੱਭਣ ਹੋਏ ਤੋਂ ਬਾਅਦ 7 ਮਹੀਨੇ ਦੁੱਧ ਦਿੰਦੀ ਆ।
ਠੀਕ ਆ, ਊਂ ਸਾਊ ਸੀਲ ਆ?
ਹਾਂ।
ਠੀਕ ਆ ਬਾਪੂ, ਸਾਊ ਸੀਲ ਬਾਪੂ ਕਹਿੰਦਾ ਫੁੱਲ ਆ। ਕਿੰਨੇ ਕੁ ਦਿਨ ਕੱਢ ਜੂ ਬਾਪੂ ਹੁਣ ਇਹ?
8 ਦਿਨ ਪਏ ਆ ਹਜੇ ਦੀ।
8 ਦਿਨ ਬਾਈ ਸੂਣ ਚ ਪਏ ਆ। ਬਾਕੀ ਥਣ ਲੇਵੇ ਦੀ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਜੇ ਗੱਲ ਕਰੀਏ ਹੁਣ ਪਲੀ ਸਮੀ ਦੀ, ਕੱਦ ਵਿੱਡ ਦੀ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ। ਬਾਪੂ ਪਰਲੀ ਸਾਈਡ ਜਾਇਓ, ਆਪਾਂ ਇਹਦਾ ਕੱਦ ਹੀ ਚੈੱਕ ਕਰਾਣੇ ਵੀ ਕਿੱਡੇ ਕੱਦ ਚ ਆ ਗਈ ਕਰਮ ਵਾਲੀ। ਬਾਕੀ ਬਾਈ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ, ਕਹਿਣ ਦੀ ਨਹੀਂ, ਅਸਲ ਵਿੱਚ ਆ ਜਦੋਂ ਨੇੜੇ ਵੀ ਆਉਂਗੇ ਤਾਂ ਤੁਸੀਂ ਵੱਖਰੀ ਵੀ ਦੇਖੋਗੇ, ਕਿਉਂਕਿ ਸੋਹਣੇ ਢਾਂਚੇ ਚ ਆ ਗਈ, ਫੁੱਲ ਲੰਮੀ ਲੰਮੀ। ਤੇ ਖੋਲੇ ਬਾਪੂ ਨੂੰ ਤੋਰਿਓ।
ਮੈਂ ਵੀ ਛੱਪੜ ਬਣੀ ਹੋ ਜਾ।
ਤੇ ਕੱਦ ਦਾ ਘੱਟੋ ਘੱਟ ਨਾ ਵਾਲਾ ਬਾਪੂ, ਤੁਹਾਡਾ ਕੱਦ ਕਿੰਨਾ ਕੁ ਆ?
ਹਾਂਜੀ?
ਕਿੰਨਾ ਕੱਦ ਆ ਤੁਹਾਡਾ?
ਮੇਰਾ? 5.5, 5.75 ਇੰਚ।
5.5 ਫੁੱਟ ਮੰਨ ਕੇ ਚੱਲੋ ਬਾਪੂ ਦਾ ਕੱਦ ਆ ਬਾਈ। ਬਾਪੂ ਦੇ ਜਮਾਂ ਬਰੋਬਰ ਜਾਂਦੀ ਆ, ਲੰਮੀ ਲੰਮੀ ਚੈੱਕ ਕਰ ਸਕਦੇ ਹੋ, ਬੇਲ ਬਹੁਤ ਆ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਫੀਡਿੰਗ ਵਾਲਾ ਅਡਰ ਕਹਿ ਸਕਦਾ, ਗਾਵਾਂ ਵਰਗਾ ਲੇਵਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਹੈਗੀ। ਬਾਕੀ ਢਾਂਚੇ ਦੀ ਗੱਲ ਕਰੀਏ ਬਹੁਤ ਸੋਹਣਾ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਬਾਕੀ ਪਲੀ ਪੁਲੀ ਫੁੱਲ ਆ, ਬੇਲ ਦੀ ਗੱਲ ਕਰੀਏ ਬਹੁਤ ਹੈਗੀ ਤੇ ਥਣਾਂ ਦਾ ਜਿਹੜਾ ਗੈਪ ਆ ਬਹੁਤ ਸੋਹਣਾ ਹੈਗਾ। ਬਾਪੂ ਐਨੂੰ ਤੋਰ ਦੇ, ਇੱਧਰ ਨੂੰ ਤੋਰ ਲਾ ਮਾੜੀ ਜਿਹੀ ਲੰਮੀ। ਬਾਕੀ ਪਿੱਠ ਪੁੜੇ ਦੀ ਚੌੜਾਈ ਬਾਈ ਚੈੱਕ ਕਰ ਸਕਦੇ ਹੋ, ਸੋਹਣੇ ਢਾਂਚੇ 'ਚ ਆ ਪੂਰੇ 'ਚ ਬਾਈ, ਕਹਿ ਸਕਦੇ ਆ ਵੀ ਪਲੀ ਵੀ ਆ ਬਾਪੂ ਦੇ ਘਰ ਦੀ, ਸੌਂਕਣਾ ਪਾਲੀ ਹੋਈ ਆ ਕਰਮ ਵਾਲੀ।
ਤੇ ਚੰਗਾ ਬਾਪੂ ਨੇ ਇਹਦਾ ਦੁੱਧ ਦਾ ਰਿਕਾਰਡ ਦੱਸਿਆ। ਬਾਪੂ, ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੁਹਾਨੂੰ?
ਦੁੱਧ ਕੀ ਪਰ ਲਿੱਸੀ ਹੈ ਕਿ ਵੱਧ ਆ ਦੁੱਧ ਉਦੋਂ ਜੀ।
ਠੀਕ ਹੈ ਵੀ ਐਤਕੀ ਵਜਨ ਵੱਧ ਆ।
ਹਾਂ, ਵਜਨ ਵੱਧ ਮੈਂ ਦਾ।
ਠੀਕ ਹੈ ਬਾਪੂ, ਵਜਨ ਬਾਪੂ ਕਹਿੰਦਾ ਐਤਕੀ ਵੱਧ ਆ ਤੇ ਚੰਗੀ ਉਮੀਦ ਕਰਦੇ ਆ ਕਰਮ ਵਾਲੀ ਤੋਂ ਬਾਪੂ ਕਹਿੰਦਾ। ਬਾਕੀ ਸੋਹਣੇ ਢਾਂਚੇ ਚ ਆ ਜਾਂਦੀ ਆ, ਦੇਖ ਸਕਦੇ ਹੋ ਬਰੀਡ, ਸਾਈਨਿੰਗ, ਚਮਕ ਚਮਕ ਬਾਈ, ਸਿੰਗਾਂ ਦੀ ਕੁਆਲਿਟੀ ਆ ਜਿਹੜੀ ਬਹੁਤ ਚੰਗੀ ਆ ਗਈ, ਨਾਲੋਂ ਹੀ ਸਿੰਗ ਮੁੜਿਆ ਵਾ, ਬਹੁਤ ਸੋਹਣਾ। ਸਾਊ ਸੀਲ ਬਾਈ ਦੇਖ ਸਕਦੇ ਹੋ, ਕੋਈ ਭੱਜ ਨਹੀਂ, ਕੋਈ ਨੱਠ ਨਹੀਂ। ਤੇ ਬਾਕੀ ਲੇਵਾ ਚੈੱਕ ਕਰੋ, ਮੂਹਰੋਂ ਵੀ ਚੈੱਕ ਕਰ ਸਕਦੇ ਹੋ ਤੇ ਮਗਰ ਨੂੰ ਵੀ ਆਪਾਂ ਚੈੱਕ ਕਰਵਾਉਂਦੇ ਆ। 8 ਦਿਨ ਬਾਈ ਬਹੁਤ ਲੰਮੇ ਦਿਨ ਹੁੰਦੇ ਆ, ਕਿਉਂਕਿ 8 ਦਿਨਾਂ ਚ ਇਹਨੇ ਕੁਛ ਹੋਰ ਦੀ ਹੋਰ ਹੀ ਬਣ ਜਾਣਾਗਾ। ਚੜਾਈ ਚੜੂਈ ਦੇਖੋ, ਕਹਿ ਦਿੰਨੇ ਆ ਅਸਲ ਵਿੱਚ ਆਪਾਂ ਵੀ ਮੰਜਾ ਡਹਿੰਦਾ, ਅਸਲ ਵਿੱਚ ਬਾਪੂ ਮੰਜਾ ਡਹਿੰਦਾ ਹਨਾ ਇਹਦੇ ਉੱਤੇ।
ਹਾਂ, ਮੰਜਾ ਡਹਿੰਦਾ ਜੀ।
ਸਹੀ ਗੱਲ ਆ, ਅਸਲ ਵਿੱਚ ਮੰਜਾ ਡਹਿੰਦਾ ਤੇ ਬਾਪੂ ਦਾ ਬਾਈ ਪਰੇ ਖੜਾ ਦੀਂਦਾ ਵੀ ਨਹੀਂ, ਕਿਉਂਕਿ ਏਡਾ ਕਿਹਦਾ ਕਰਮ ਵਾਲੀ ਦਾ ਕੱਦ ਕਾਠ ਆ ਗਿਆ, ਲੰਮੀ ਤੇ ਬੇਲ ਬੂਲ ਫੁੱਲ ਆ ਗਈ। ਤੇ ਬਾਪੂ ਇਹਦਾ ਮੁੱਲ ਹੁਣ ਕੀ ਰਹੂਗਾ ਲੈਣ ਦੇਣ?
ਮੁੱਲ ਜੀ 2.10 ਹੈ ਜੀ।
2,10,000 ਰੁਪਈਆ।
ਹਾਂ।
ਹੋ ਜੂ ਮਾਨਤਾਨ ਬਾਪੂ ਆਏਗੇ ਦਾ?
ਹੋ ਜਾ ਕੇ ਹਾਂ ਕਰ ਦਿਆਂਗੇ।
ਠੀਕ ਆ, ਮਾਨਤਾਨ ਬਾਪੂ ਕਹਿੰਦਾ ਕਰ ਦਿਆਂਗੇ ਬਾਈ ਆਏਗੇ ਤਾਂ। 2,10,000 ਰੁਪਈਆ ਦੀ ਡਿਮਾਂਡ ਰੱਖੀ ਆ। ਬਾਕੀ ਬਾਈ ਜਿਸ ਹਿਸਾਬ ਦੀ ਮੱਝ ਆ ਉਸ ਹਿਸਾਬ ਦੀ ਬਾਪੂ ਨੇ ਦਾ ਮੁੱਲ ਰੱਖਿਆ। ਕੱਦ ਦੀ ਤਾਂ ਕਹਿਣ ਦੀ ਲੋੜ ਹੀ ਨਹੀਂ ਬਾਈ, ਕਿਉਂਕਿ ਨੇੜੇ ਆ ਕੇ ਜਦੋਂ ਖੜੇ ਨਾ ਤੁਸੀਂ ਐਂ ਕਹੋਗੇ ਵੀ ਇੱਕ ਤਰ੍ਹਾਂ ਦਾ ਨਾ ਮਤਲਬ ਰੇਲ ਗੱਡੀ ਦਾ ਜਿਹਨੂੰ ਆਪਾਂ ਕਹਦੀਏ ਡੱਬਾ ਹੀ ਹੈਗਾ, ਐਡਾ ਕਿ ਇਹਦਾ ਕੱਦ ਆ ਕਰਮ ਵਾਲੀ ਦਾ। ਜੇ ਕਿਸੇ ਵੀ ਵੀਰ ਨੂੰ ਨਾ ਮੱਝ ਪਸੰਦ ਆਵੇ ਤਾਂ ਬਾਪੂ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।